ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਢਿੱਲਵਾਂ ਖੁਰਦ ਪਿੰਡ ਤੋਂ। ਦੋਸਤੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਸਾਦਿਕ ਪੈ ਜਾਂਦੀ ਹੈ। ਇੱਕ ਦੋਸਤੋ ਤਾਜ਼ੀ ਸੂਈ ਵਹਿੜ ਆ, ਕ੍ਰਾਸ ਅੰਗ ਦੇ ਵਿੱਚ ਆ, ਸੋਹਣੀ ਆ। ਦੋਸਤੋ, ਜੇ ਗੱਲ ਕਰੀਏ ਨਾ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਕੱਲ ਦੀ ਸੂਈ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਸੁਖਪਿੰਦਰ ਸਿੰਘ ਨਾਂ ਜੀ।
ਸੁਖਪਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ ਸੁਖਪਿੰਦਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ।
ਅਠੱਤਰ ਅੱਠ ਸੌ ਅਠਾਸੀ ਇਕਿਆਲੀ ਇੱਕ ਸੌ ਸਤਾਰਾਂ ਜੀ।
ਠੀਕ ਆ, ਤੇ ਆਪਣੇ ਪਿੰਡ ਦਾ ਐਡਰੈਸ ਦੱਸ ਦਿਓ ਜੀ ਪੂਰਾ।
ਪਿੰਡ ਆਪਣਾ ਢਲਵਾਂ ਖੁਰਦ ਆ ਜੀ, ਨੇੜੇ ਸਾਦਿਕ ਆ।
ਠੀਕ ਹੈ,
ਸਾਦਿਕ ਤੋਂ ਫਿਰੋਜ਼ਪੁਰ ਰੋਡ ਤੇ ਆਪਣਾ ਪਿੰਡ ਆ ਢਲਵਾਂ ਖੁਰਦ, ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਆ, ਠੀਕ ਆ। ਇਹ ਗਾਂ ਬਈ ਆਪਣੇ ਘਰ ਦੀ ਆ?
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਈ?
ਦੂਜੇ ਸੂਏ ਸੂਈ ਆ ਵੀਰੇ।
ਦੂਜਾ ਸੂਆ ਸੂਈ ਆ।
ਹਾਂਜੀ, ਕੱਲ ਦੀ ਸੂਈ ਆ ਵੀਰੇ।
ਕਦੋਂ ਦੀ ਸੂਈ ਆ ਬਈ? ਕੱਲ ਦੀ ਸੂਈ ਆ।
ਹਾਂਜੀ
ਠੀਕ ਆ, ਤੇ ਬੌਲਾ ਇਸ ਵਕਤ ਕਿੰਨਾ ਕਾ ਬਈ?
ਵੀਰੇ, ਅਹ ਸਵੇਰੇ ਕੱਢਿਆ ਪੰਜ ਕੁ ਲੀਟਰ ਬੋਲਾ ਕੋ ਬੱਚੇ ਨੂੰ ਪਿਆ।
ਠੀਕ ਆ, ਤੇ ਬਈ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਤਾ ਸੀ ਇਹਨੇ?
ਹਾਂਜੀ, ਇੱਕੀ ਬਾਈ ਕਿਲੋ ਦੁੱਧ ਪਾਇਆ ਵਾ ਪਹਿਲੇ ਸੂਏ ਦਾ।
ਠੀਕ ਆ, ਐਤਕੀ ਕੀ ਅਨੁਮਾਨ ਕਰਦੇ ਆ ਬਈ?
ਤੇਈ ਚੌਵੀ ਕਿਲੋ ਦਾ ਪਲੱਸ ਹੀ ਜਾਊਗੀ ਐਤਕੀ ਵੀਰੇ।
ਠੀਕ ਆ, ਬੱਚਾ ਕੀ ਦਿੱਤਾ ਬਈ?
ਵੱਛਾ ਵੀਰੇ।
ਵੱਛੇ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ, ਇਹ ਜੋ ਡਨ ਆ ਜਮਾਂ।
ਜੇਰ ਜੂਰ ਪੈ ਗਈ ਬਈ? ਠੀਕ ਆ। ਲਓ ਬਈ, ਸੂਆ ਦੂਜਾ ਸੂਈ ਹੈ ਨਾ ਬਈ?
ਹਾਂਜੀ ਹਾਂਜੀ।
ਲਓ ਵੀ, ਦੂਜਾ ਸੂਆ ਸੂਈ ਆ, ਸੋਹਣੇ ਕੱਦ ਕਾਠ ਦੇ ਵਿੱਚ ਆ। ਜੇ ਗੱਲ ਕਰੀਏ ਵੇਲ ਵੂਲ ਚੰਗੀ ਆ। ਹਵਾਨੇ ਦੀ ਤਿਆਰੀ ਤੁਹਾਨੂੰ ਵਿਖਾ ਦਿੰਦੇ ਆ। ਲਗਭਗ ਗਿਆਰਾਂ ਦਾ ਟਾਈਮ ਆ ਦੋਸਤੋ। ਸੁਬਾਹ ਬਾਈਆਂ ਦਾ ਦੁੱਧ ਪੰਜ ਕਿਲੋ ਦੇ ਲਗਭਗ ਕੱਢਿਆ ਵੀ ਹੈ ਤੇ ਬੱਚੇ ਨੂੰ ਵੀ ਚੰਗਾਇਆ। ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਤੇ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਉਸ ਢੰਗ ਨਾਲ ਜੱਜਮੈਂਟ ਕਰਿਓ ਜੀ, ਕਿਉਂਕਿ ਸ਼ਾਮ ਤਾਈਂ ਇਹਨੇ ਹਵਾਨਾ ਹੋਰ ਵੀ ਭਰ ਜਾਣਾ, ਕਿਉਂਕਿ ਬੌਲੇ ਦੇ ਵਿੱਚ ਹੈਗੀ ਆ ਦੋਸਤੋ ਪੂਰੀ। ਹੋ ਸਕਦਾ ਬਾਈ ਨੇ ਖਾਲੀ ਨਹੀਂ ਕੀਤੀ ਹੋਣੀ। ਦੇਖ ਸਕਦੇ ਆ ਹਵਾਨਾ ਵੀ ਸੋਹਣਾ ਦੋਸਤੋ, ਮੁੱਠੀ ਚਵਾਈ ਵਾਲਾ ਥਣ ਲੱਗਿਆ ਤੇ ਵੱਛੇ ਨੂੰ ਜਨਮ ਦਿੱਤਾ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੇਮ ਹੀ ਸਾਈਜ਼ ਆ, ਮੁੱਠੀ ਚਵਾਈ ਵਾਲਾ ਥਣ ਲੱਗਿਆ ਤੇ ਕੱਦ ਕਾਠ ਵੇਲ ਬੂਲ ਦੀ ਚੰਗੀ ਆ। ਕੋਈ ਨਾ ਹੀ ਤਾਂ ਬਾਹਲੀ ਛੋਟੀ ਆ ਤੇ ਨਾ ਹੀ ਬਾਹਲੀ ਆਪਾਂ ਵੱਡੀ ਕਹਿ ਸਕਦੇ ਆ, ਵੇਲ ਬੂਲ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਬਾਈਆਂ ਦਾ ਬਾਈ ਤੇਈ ਲੀਟਰ ਦਾ ਦੁੱਧ ਦਾ ਅਨੁਮਾਨ ਹੈਗਾ, ਇੱਕ ਹੀ ਪਾ ਦੂਗੀ, ਬਾਕੀ ਸੇਵਾ ਤੇ ਨਿਰਭਰ ਹੁੰਦਾ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਚਵਾਈ ਕਰਕੇ ਸੌਦਾ ਕਰ ਲਵੇ, ਕਿਉਂਕਿ ਬਾਈ ਦਾ ਜੇ ਗੱਲ ਕਰੀਏ ਨਾ ਘਰ ਦੇ ਹੀ ਪਸ਼ੂ ਆ। ਤੁਸੀਂ ਤਸੱਲੀ ਆਪਦੀ ਇੱਥੇ ਆ ਕੇ ਕਰ ਲੈਣੀ ਆ। ਸੂਈ ਸਵਾਈ ਆ, ਦੋ ਟਾਈਮ ਚੋ ਤਿੰਨ ਟਾਈਮ ਚੋ, ਰੇਟ ਆਪਾਂ ਪੁੱਛ ਲੈਣਾ। ਪਿੰਡ ਹੈਗਾ ਢਿੱਲਵਾਂ ਖੁਰਦ, ਨੇੜੇ ਸਾਦਿਕ, ਜ਼ਿਲ੍ਹਾ ਫਰੀਦਕੋਟ। ਤੇ ਬਈ ਇਹਦਾ ਰੇਟ ਕੀ ਕਰਾਂਗੇ?
ਵੀਰੇ ਇਹਦਾ ਮੁੱਲ ਬਹੱਤਰ ਹਜ਼ਾਰ ਰੁਪਏ।
ਬਹੱਤਰ ਹਜ਼ਾਰ।
ਹਾਂਜੀ, ਕਰ ਦਿਆਂਗੇ ਵੀਰੇ ਮਾਨ ਤਾਨ।
ਮਾਨਤਾਨ ਕਰ ਦਿਆਂਗੇ ਵੀ? ਠੀਕ ਆ। ਲਓ ਵੀ, ਬਹੱਤਰ ਹਜ਼ਾਰ ਰੁਪਏ ਰੇਟ ਆ ਰੱਖਿਆ ਬਾਈ ਨੇ, ਮੌਕੇ ਤੇ ਮਾਨਤਾਨ ਹੋਊ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।